ਗੁਲਾਮੀ ਹੋਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਈ ਹੋਵੇ। ਸੋ ਮੈਨੂੰ ਕੰਪਲੇਂਟ ਆਈ ਹੈ, ਕਿਸੇ ਨੇ ਇਤਰਾਜ਼ ਲਾਇਆ ਵੀ BDPO ਸਾਹਿਬ ਕਿਸੇ ਦੇ ਕੋਲਡ ਸਟੋਰ 'ਚ ਫੱਗੂਵਾਲ ਕੋਲਡ ਸਟੋਰ 'ਚ ਜਾ ਕੇ ਆਏ ਨੇ ਤੇ ਕੋਈ ਪੇਮੈਂਟ ਵਗੈਰਾ ਦੀ ਜਿਹੜੀ ਦੱਸਣ ਦੇ ਮੁਤਾਬਕ ਹੈ ਨਾ, ਮੈਂ ਮੀਡੀਆ ਲੈ ਕੇ ਆਈ ਹਾਂ ਤੇ ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ ਹੋਊਗਾ ਤਾਂ ਮੈਂ ਜਨਤਕ ਮਾਫੀ ਮੰਗਣ ਨੂੰ ਮੈਨੂੰ ਕੋਈ ਇਤਰਾਜ਼ ਨਹੀਂ ਹੈ ਜੇ ਇਹਨਾਂ ਦੇ ਕੋਈ ਮਾਨ ਸਨਮਾਨ ਨੂੰ ਠੇਸ ਹੋਊਗੀ। ਸੋ ਇੱਕ ਵਾਰ ਤੁਸੀਂ ਪਲੀਜ਼ ਚੈੱਕ ਕਰ ਲਓ BDPO ਸਾਹਿਬ ਨੂੰ ਵੀ ਤੇ ਇਹਨਾਂ ਦੀ ਜਿਹੜੀ ਵਹੀਕਲ ਆ ਜੋ ਵੀ ਜ਼ਿਆਦਾ ਚ ਹੈਗੇ ਨੇ ਕੋਈ ਇਹਨਾਂ ਦਾ ਇੱਕ ਵਾਰ ਚੈੱਕ ਕਰ ਲਓ ਕਾਈਂਡਲੀ,
ਵੀਡੀਓ ਸਾਹਿਬ ਦੀ ਗੱਡੀ ਹੈ ਇਹ ਕਹਿੰਦੇ ਕਰ ਲਓ ਕਰ ਲਓ ਕਰ ਲਓ, ਚੈੱਕ ਕਰ ਲਓ।
ਕਰ ਲਓ ਚੈੱਕ।
ਇਹਨਾਂ ਦਾ ਵੀ ਕਰ ਲਿਓ।
ਨਹੀਂ ਮੈਮ, ਆਹ ਲਓ ਜੀ, ਮੈਂ ਤੁਹਾਨੂੰ ਦੱਸਦਾ, ਜਾਂ ਫੜੋ ਨਹੀਂ।
ਨਹੀਂ ਕੋਈ
ਕੋਈ ਗੱਲ ਨਹੀਂ, ਕੋਈ
ਨਹੀਂ, ਮੈਂ ਤੁਹਾਨੂੰ ਸਾਰਿਆਂ ਦੀ ਇੱਕ ਮਿੰਟ ਗੱਲ ਸੁਣੋ, ਮੇਰੇ ਕੈਮਰਾ ਘੁਮਾ ਲਓ।
ਗੱਲ ਨਹੀਂ, ਇੱਕ ਵਾਰ ਨਹੀਂ ਉਹ ਤੁਸੀਂ ਨਹੀਂ ਉਹ ਪ੍ਰਾਈਵੇਟ ਹੈ, ਉਹਨੂੰ ਤੁਸੀਂ ਆਪਣਾ ਆ ਚੈੱਕ ਕਰ
ਨਹੀਂ, ਇੱਕ ਮਿੰਟ ਗੱਲ ਸੁਣੋ। ਨਹੀਂ, ਪਲੀਜ਼ ਤੁਸੀਂ ਨਹੀਂ, ਤੁਸੀਂ ਆਹ ਗੱਡੀ ਵੀ ਚੈੱਕ ਕਰ ਲਓ ਸਰ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਤਾਂ ਗੱਡੀ ਚੈੱਕ ਕਰਾਉਣ ਨੂੰ ਤਿਆਰ ਹਾਂ ਜੀ।
ਨਹੀਂ ਸਰ, ਕਰੋ ਸਰ ਇੱਕ ਵਾਰੀ ਪਲੀਜ਼, ਹੈ ਨਾ।
ਹਾਂਜੀ ਪਲੀਜ਼, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਤੁਸੀਂ ਅਸੀਂ ਆਪ ਬਾਅਦ ਚ
ਜੋ
ਅਸੀਂ ਕੋਈ ਇਹੋ ਜਿਹੀ ਗੱਲ ਨਹੀਂ,
ਕਰਾਂਗੇ, ਮੀਡੀਆ ਸਾਹਮਣੇ ਥੋੜੀ ਕਰਨੀ ਹੈ।
ਅਸੀਂ ਸ਼ੂਟ ਕਰ ਰਹੇ ਹਾਂ, ਪਲੀਜ਼, ਹੈ ਨਾ।
ਕੋਈ ਗੱਲ ਨਹੀਂ, ਕਰ ਲਵਾਂਗੇ, ਵੇਟ
ਹਾਂ, ਕੋਈ ਸਾਨੂੰ ਚੈੱਕ ਕਰ ਲੈਣ ਦੋ, ਕੋਈ ਗੱਲ ਨਹੀਂ, ਤੁਸੀਂ ਵੇਟ ਕਰ ਲਓ ਥੋੜ੍ਹਾ,
ਇੱਕ ਮਿੰਟ।
ਕਰ।
ਹਾਂ,
ਵੇਟ ਕਰ ਲਓ ਤੁਸੀਂ ਥੋੜ੍ਹਾ।
ਨੋ ਇਸ਼ੂ, ਕੋਈ ਵੇਟ ਨਹੀਂ।
ਆ ਲਓ ਜੀ ਫੋਨ
ਹਾਂ, ਮੈਂ ਸ਼ੂਟ ਕਰ ਰਿਹਾ ਸਾਰਾ।
ਠੀਕ।
BDPO ਕੌਣ ਹੈ? ਠੀਕ ਹੈ ਸਰ, ਤੁਸੀਂ ਕਰ ਰਹੇ ਹੋ ਪਲੀਜ਼ ਚੈੱਕ?
ਹਾਂਜੀ, ਕਰ ਰਿਹਾ ਜੀ, ਕਰ ਰਿਹਾ, ਮੈਂ ਗੱਲ ਕਰ ਲੈਣਾ ਉਹਨਾਂ ਨਾਲ।
ਮੈਂ ਸ਼ੂਟ ਕਰ ਰਿਹਾ ਮੈਮ, ਪਲੀਜ਼।
ਯਾਰ ਅਸੀਂ ਆਪਣੀ ਕੋਈ ਹੋਰ ਵੀ ਕੋਈ ਗੱਲ
ਸਰ ਕਰੋ, ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ, ਪਲੀਜ਼, ਹੈ ਨਾ।
ਨਹੀਂ ਇੰਨਾ ਟਾਈਮ ਹੀ ਨਹੀਂ ਹੈਗਾ ਜੀ, ਸਾਰੇ ਬਿਜ਼ੀ ਨੇ, ਤੁਸੀਂ ਬਿਜ਼ੀ ਹੋ, BDPO ਸਾਹਿਬ ਵੀ ਬਿਜ਼ੀ ਫਿਰਦੇ ਹੋ
ਮੈਂ ਪਲੀਜ਼ ਸਾਰਾ ਔਨ ਕੈਮਰਾ ਕਰੋ ਪਲੀਜ਼,
ਸਾਹਿਬ ਤੋਂ ਕੋਈ ਇਤਰਾਜ਼ ਤਾਂ ਨਹੀਂ ਹੈ ਕੋਈ ਇਤਰਾਜ਼?
ਹਨਾ।
ਮੈਨੂੰ ਕੋਈ ਇਤਰਾਜ਼ ਨਹੀਂ ਸਰ, ਵਹੀਕਲ ਮੇਰਾ, ਮੈਂ ਜੇ ਕਿਸੇ ਗਲਤੀ ਕੀਤੀ ਹੋਈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੇਰੀ ਗੱਡੀ 'ਚ ਮੈਨੂੰ ਨਹੀਂ ਪਤਾ।
ਵਿਦ ਰਿਕੁਐਸਟ, ਹੈ ਨਾ। ਹਾਂਜੀ ਹਾਂ
ਗੁਰਨਾਮ ਸਿੰਘ ਕਰੋ ਫਿਰ
ਸਰ, ਪਲੀਜ਼, ਮਤਲਬ MLA madam ਹੈਗੇ ਨੇ, ਪਲੀਜ਼ ਔਨ ਕੈਮਰਾ ਹੀ ਕਰੋ ਸਾਰਾ ਪਲੀਜ਼, ਹੈ ਨਾ। ਕਰੋ ਜੀ।
ਨਹੀਂ ਔਨ ਐਮ ਠੀਕ ਹੈ, ਕਰ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂ,
ਦੇਖੋ ਮੈਨੂੰ ਨਹੀਂ ਪਤਾ, ਮੇਰੀ ਦੇਖੋ ਗੱਲ ਸੁਣੋ, ਮੇਰੀ ਗੱਡੀ ਉੱਥੇ ਰੋਕੀ ਗਈ ਮੈਡਮ, ਮੈਨੂੰ ਉਲਝਾਇਆ ਗਿਆ ਉਹ ਟੋਲ ਪਲਾਜ਼ਾ ਤੇ।
ਕਰ ਲਓ ਉਹ ਤਾਂ ਦੇਖੋ, ਕੋਈ ਨਹੀਂ, ਇੱਕ ਮਿੰਟ, ਆਪਾਂ ਤੁਹਾਡਾ ਵੀ ਆਊਗਾ, ਸਾਰਾ ਕੁਝ ਆਊਗਾ।
ਪਲੀਜ਼ ਅਗਰ ਕਰ, ਹਾਂ
ਗੱਡੀ ਚੈੱਕ ਕਰਾ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਨੂੰ ਇਸ ਗੱਲ ਦਾ ਕਦੇ ਆਬਜੈਕਸ਼ਨ ਨਹੀਂ।
ਕਰਾ। ਮੈਮ ਤੁਸੀਂ ਖੁਦ ਅੱਗੇ ਕਰੋ, ਚੈੱਕ ਪਲੀਜ਼ ਸਰ, ਕਰੋ ਪਲੀਜ਼, ਚੈੱਕ ਕਰੋ,
ਨਹੀਂ ਮੈਂ ਨਹੀਂ ਕਰਨਾ ਜੀ, ਦੇਖੋ ਮੇਰੀ ਤੁਸੀਂ ਸਿਆਣੇ ਹੋ,
ਕਰੋ ਆਰਾਮ ਸਿੰਘ ਚੈੱਕ SDM ਸਾਹਿਬ ਵੀ ਖੜੇ ਨੇ ਆਪਣੇ ਨੇ।
ਕਰੋ ਸਰ ਪਲੀਜ਼, ਟੀਮ ਚੈੱਕ ਕਰੋ। ਹਾਂ ਕ੍ਰਿਸ਼ਨ ਵੀਰੇ, ਕ੍ਰਿਸ਼ਨ ਭਾਜੀ, ਮਾੜੇ ਪਲੇਨ ਚ ਆਇਓ ਪਿੱਛੇ।
ਆਓ ਕਰੋ ਕਰੋ,
ਮਤਹਿਤ ਹੈ ਤੁਹਾਡੇ।
ਕਰੀ ਜਾਂਦੇ ਕੋਈ ਚੱਕਰ ਨਹੀਂ, ਮੈਂ ਤਾਂ ਖੜਾ ਓਹੋ,
ਦੇਖੋ ਮੇਰੀ ਗੱਲ ਸੁਣੋ, ਵੀਡੀਓ ਸਾਡੇ ਮਤਹਿਤ ਨਹੀਂ, ਤੁਹਾਡੇ ਮਤਹਿਤ ਨਹੀਂ। ਆਓ ਤੁਸੀਂ ਆ ਜਾਓ,
ਹੋ ਸਕਦਾ
ਅਸੀਂ ਤਾਂ ਖੜੇ ਮਤਹਿਤ ਤਾਂ ਸਾਰੇ ਦੇ ਉਹ
ਆ ਜਾਓ।
ਕ੍ਰਿਸ਼ਨ ਵੀਰੇ, ਇੱਕ ਪਾਸੇ ਹੋ ਜਾ ਯਾਰ, ਇਧਰਲੇ ਪਾਸੇ ਬੰਦੇ ਖੜੇ ਨੇ, ਤੂੰ ਵਿੱਚ ਆਈ ਨਾ।
ਸਾਈਡ ਹੋ ਯਾਰ, ਅਸੀਂ ਖੜੇ ਹੀ ਅਸੀਂ ਤਾਂ ਗੱਡੀ ਚੈੱਕ ਕਰੋ।
ਬਾਲੀ ਗੱਡੀ ਖੋਲੋ,
ਉਧਰ ਉਧਰੋਂ ਕੋਈ ਨਹੀਂ, ਕੋਈ ਨਹੀਂ,
ਬਾਲੀ ਗੱਡੀ ਖੋਲੋ।
ਡਰਾਈਵਰ ਸਾਹਿਬ ਖੋਲੋ ਜੀ, ਕਰ ਲਓ ਯਾਰ, ਚੈੱਕ ਕਰ ਲਓ।
ਬਸ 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 ਬਸ, ਕਲੋਜ਼ ਨਾ ਕੋਈ ਜਾਏ ਰਜੀਵ, ਕਲੋਜ਼ ਨਾ ਜਾ, ਦੂਰ ਤੋਂ ਸ਼ੂਟ ਕਰ, ਪਿੱਛੇ ਪਿੱਛੇ ਤੋਂ ਸ਼ੂਟ ਕਰ।
ਯਾਰ ਉਹ ਦੇਖ ਲਓ ਇਹਦੇ ਵਿੱਚ ਕੋਈ ਠੀਕ ਹੈ ਨਾ।
ਮੇਰੇ ਕੋਲ ਆਇਆ ਪਿੱਛੇ।
ਆ ਜੀ, ਆ ਜੀ, ਪਿੱਛੋਂ ਖੋਲ ਕੇ ਦੇਖ ਲਓ, ਦੇਖ
ਮਾੜਾ ਜ਼ੂਮ ਆਊਟ ਕਰ ਲਓ ਸਾਰੇ ਜਣੇ, ਹਨਾ?
ਕਰ ਲੈ ਵੀਰੇ, ਕਰ ਲੈ, ਕਰ।
ਕਿਸੇ ਦਾ ਵੀ ਕੈਮਰਾ ਐ ਨਾ ਵਿੱਚ ਆ ਜਾਵੇ ਨਾ, ਆਪਾਂ ਸਾਰੇ ਸ਼ੂਟ ਕਰੀ ਜਾਏ। ਵੈਸੇ ਤਾਂ ਸਾਰਾ ਪਲੇਨ ਹੀ ਆ, ਆਪਾਂ ਸ਼ੇਅਰ ਵੀ ਕਰ ਸਕਦੇ ਹਾਂ ਬਾਅਦ ਚ। ਅਸੀਂ ਜ਼ੂਮ ਆਊਟ ਹੀ ਰੱਖ ਲਿਓ, ਆਪਾਂ
ਪਰਲਾ ਪਾਸਾ ਦੇਖ ਲਓ।
ਪਤਾ ਨਹੀਂ ਕੰਪਲੇਂਟ ਆਈ ਹੈ, ਕਹਿੰਦੇ ਕਿ ਫੱਗੂਵਾਲ ਕੋਲਡ ਸਟੋਰ ਤੇ।
ਸ਼ੇਅਰ ਕਰ ਲਾਂਗੇ ਭਾਜੀ, ਸ਼ੇਅਰ ਕਰ ਲਾਂਗੇ। ਪਿੱਛੇ ਆਇਓ ਮਾੜਾ, ਸ਼ੇਅਰ ਕਰ ਲਾਂਗੇ ਸਾਰੇ ਆਪਾਂ, ਮਜ਼ਾਕ ਕਰ ਲਾਂਗੇ ਇੱਕ ਦੂਜੇ ਨਾਲ ਨਹੀਂ।
ਕਰ ਲੈ, ਪਿੱਛੇ ਕਰ ਲੈ, ਕਰ ਲਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ।
ਸਾਰੇ ਪਿੱਛੇ ਹੋ ਜਾਓ, ਜ਼ੂਮ ਆਊਟ ਕਰੋ ਜਿੰਨਾ ਕੁ ਹੁੰਦਾ ਤੁਹਾਡਾ, ਬਸ। ਹਾਂ, ਪਿੱਛੇ ਕਰ ਲਓ। ਠੀਕ।
ਆ ਦੇਖੋ, ਤੁਸੀਂ ਬਿਆਨ ਲਈ ਨੇ ਜਿਹੜੇ ਉਹਨਾਂ ਦੇ ਆਪਣੇ BDPO Bhawanigarh ਦੇ ਦਫ਼ਤਰ ਦੇ ਸੈਕਟਰੀ ਨੇ, ਉਹ ਡਰਾਈਵਰ ਦੇ ਤੌਰ ਤੇ ਸੀ, ਤੁਹਾਡੇ ਸਾਹਮਣੇ ਬਿਆਨ ਆਈ ਚੁੱਕੇ ਨੇ ਕਿ ਇੱਥੇ ਤੱਕ ਗਏ ਸੀ ਉਹ, ਗਾਂਹ ਉਹਨਾਂ ਨੂੰ ਨਹੀਂ ਲੈ ਕੇ ਆਏ ਜਾਂ ਇੱਥੇ ਆਏ ਨੇ। ਈਵਨ ਇੱਥੇ ਵੀ ਮੈਂ ਪਤਾ ਕੀਤਾ, ਉਹ ਉਰੇ ਆ ਕੇ SDM ਸਾਹਿਬ ਦੇ ਆਫਿਸ ਤੋਂ ਗਾਂਹ ਲੰਘੇ ਨੇ, ਪਿੱਛੇ ਜਾ ਕੇ ਆਏ ਨੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਤਫਤੀਸ਼ ਜਿਹੜੀ ਹੋਣੀ ਹੈ, ਇਨਵੈਸਟੀਗੇਸ਼ਨ ਹੋਣੀ ਹੈ, ਉਹ ਕਲੀਅਰ ਹੋ ਜਾਵੇ।
ਕੀ ਲੱਗਦਾ ਮੈਮ?
ਸੈਕਿੰਡ, ਅਸੀਂ ਇਹ ਕਿਹਾ ਵੀ ਕੋਲਡ ਸਟੋਰ ਤੋਂ ਆਏ ਨੇ, ਉੱਥੇ ਕੌਣ ਕੌਣ ਬੰਦਾ ਗਿਆ ਸੀਗਾ ਤੇ ਕਿਹੜੀਆਂ ਕਿਹੜੀਆਂ ਕਿਹਦੀਆਂ ਕਿਹਦੀਆਂ ਗੱਡੀਆਂ ਗਈਆਂ ਸੀ, ਤੇ ਉੱਥੇ ਜਿਹੜੇ ਬੰਦੇ ਸੀਗੇ ਉਹ ਜਿਹੜੇ BDPO ਸਾਹਿਬ ਦੀ ਜਿਹੜੀ ਮੋਬਾਈਲ ਦੀ ਜਿਹੜੀ ਉਹ ਕਢਾ ਲੈਣ, ਪਤਾ ਲੱਗ ਜੂ ਵੀ ਉੱਥੇ ਗਏ ਨੇ ਕਿ ਨਹੀਂ ਗਏ ਹੈਗੇ। ਸੋ ਮੈਂ ਫੇਰ ਕਹਿੰਦੀ ਹਾਂ ਕਿ ਮੈਂ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠੀ ਹਾਂ। ਕੋਈ ਵੀ ਗੱਲ ਹੈ ਜਿਹੜੀ ਬੇਵਜ੍ਹਾ ਕਿਸੇ ਦੇ ਕਹਿਣ ਤੇ ਜਾਂ ਉੱਠ ਕੇ ਆਉਣ ਤੇ, ਮੈਨੂੰ ਵੀ ਪਤਾ ਕਿ ਮੇਰੇ ਮੋਢਿਆਂ ਤੇ ਮੇਰੇ ਹਲਕੇ ਦੇ ਲੋਕਾਂ ਨੇ ਕਿੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਡੇ ਜ਼ਰੀਏ ਔਰ ਮੈਂ ਆਪ ਵੀ ਉਹਨਾਂ ਨੂੰ ਫੋਨ ਕਰਕੇ ਮੈਂ ਇਸ ਚੀਜ਼ ਨੂੰ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਉਂਗੀ।
ਔਰ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਇਹਨੂੰ ਮਸਲੇ ਨੂੰ ਜਿਹੜਾ ਕਲੀਅਰ ਕੀਤਾ ਜਾਵੇ। ਇਹ ਜਿਹੜੇ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਕਰਕੇ ਜਿਹੜੇ ਕੋਈ ਵੀ ਲੀਡਰ ਹੈ ਜਿਹੜੇ ਬਦਨਾਮ ਹੁੰਦੇ ਆ। ਸੋ ਮੇਰੀ ਕਿਸੇ ਤਰ੍ਹਾਂ ਦੀ
ਵੀਡੀਓ ਸਾਹਿਬ ਕਹਿੰਦੇ ਨੇ ਵੀ ਅਸੀਂ ਹਾਂ ਗਏ, ਪਰ ਨਿੱਜੀ ਤੌਰ ਤੇ ਸੀ, ਕਹਿੰਦੇ ਪ੍ਰਾਈਵੇਟ ਤੌਰ ਤੇ ਸੀ ਆਪਦੀ ਜਾ ਸਕਦੇ ਹਾਂ।
ਸਰਕਾਰੀ ਗੱਡੀ ਲੈ ਕੇ ਤੁਸੀਂ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਲੈ ਕੇ ਜਾ ਸਕਦੇ ਹੋ?
ਮੈਮ, ਇੱਕ ਹੋਰ ਜਾਣਕਾਰੀ ਮਿਲੀ ਹੈ ਕਿ ਟੋਲ ਪਲਾਜ਼ਾ ਤੱਕ ਗੱਡੀ ਇਹ ਜਿਹੜੇ ਸਰਕਾਰੀ ਡਰਾਈਵਰ ਨੇ ਉਹਨਾਂ ਨੇ ਚਲਾਈ ਹੈ, ਬਾਅਦ ਚ ਉਹਨਾਂ ਨੇ ਆਪ ਚਲਾਈ ਹੈ, ਉਹਦੇ ਬਾਰੇ
ਮੈਡਮ, ਅਗਰ ਕੋਈ ਆਪ ਚਲਾ ਕੇ ਗਏ ਨੇ, ਇਹਨਾਂ ਨੇ ਸੈਕਟਰੀ ਸਾਹਿਬ ਨੂੰ ਇੱਥੇ ਉਤਾਰਤਾ ਸੀ।
ਉਹ ਤੁਹਾਡੇ ਸਾਹਮਣੇ ਬਿਆਨ ਨੇ ਜੀ।
ਕੀ ਕਹਿਣਾ ਚਾਹੋਗੇ?
ਹੁਣ ਮੈਨੂੰ ਜਿੰਨਾ ਕੁ ਡਾਊਟ ਸੀਗਾ, ਹੁਣ ਉੱਥੇ ਤੇ ਆ ਕੇ ਇੱਧਰ ਉੱਧਰ ਹੋਇਆ ਸਿਸਟਮ ਜਾਂ ਇੱਥੇ ਆ ਕੇ ਇੱਧਰ ਉੱਧਰ ਹੋਇਆ, ਉਹ ਕਲੀਅਰ ਹੋ ਜਾਣਾ। ਉਹ ਤਾਂ ਵੈਸੇ ਹੀ ਹੁਣ ਪੁਲਿਸ ਦੇ ਹੱਥ ਆ, ਹੁਣ ਜਿੰਨੀ ਜਲਦੀ।
ਮੈਡਮ, ਜਾਂਚ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਉਂਦਾ, ਕੀ ਕਾਰਵਾਈ ਹੋਈ?
ਮੈਂ ਬਿਲਕੁਲ ਜੀ, ਜਾਂਚ ਦਾ ਵਿਸ਼ਾ ਤੁਹਾਡੇ ਤਰ੍ਹਾਂ ਮੈਨੂੰ ਵੀ ਇਹ ਹੈ ਕਿ ਮੈਂ ਜਿਹੜਾ ਕੋਈ ਸਵਾਲ ਉਠਾਏ ਨੇ ਜਾਂ ਕੋਈ ਮੈਂ ਇੱਕ ਜ਼ਿੰਮੇਵਾਰ ਅਹੁਦੇ 'ਤੇ ਹੋ ਕੇ ਇਹ ਚੀਜ਼ਾਂ ਉਠਾਈਆਂ ਨੇ, ਤਾਂ ਉਹ ਜਿਹੜਾ ਕਲੀਅਰ ਹੋਣਾ ਚਾਹੀਦਾ ਕਿ ਇਹਦੇ ਪਿੱਛੇ ਜਿਹੜਾ ਕੀ ਆ, ਦੁੱਧ ਦਾ ਦੁੱਧ ਜਿਹੜਾ ਉਹ ਹੋਣਾ ਚਾਹੀਦਾ
ਮੈਮ, ਤੁਸੀਂ
ਮੈਡਮ,
ਔਰ ਲੋਕਾਂ ਨੂੰ ਇਹ ਚੀਜ਼ ਪਤਾ ਲੱਗਣੀ ਚਾਹੀਦੀ ਹੈ।
ਐਮਐਲਏ ਹੋ। ਮੈਮ,
ਅਗਰ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਉਂਦਾ ਤਾਂ ਕੀ ਕਾਰਵਾਈ ਦਾ ਤੁਸੀਂ?
ਦੇਖੋ, ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਨ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਾਨੂੰਨੀ ਕਾਰਵਾਈ ਕਰਨ, ਤਾਂ ਜੋ ਲੋਕਾਂ ਦਾ ਲੋਕਤੰਤਰ ਦੇ ਉੱਤੇ ਜਿਹੜਾ ਲੀਡਰਾਂ ਦੇ ਉੱਤੇ, ਜਿਹੜੀ ਪੋਲੀਟੀਸ਼ਨ ਨੇ, ਜਿਹੜੀ ਬਿਊਰੋਕ੍ਰੇਸੀ ਹੈ, ਉਹਨਾਂ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਉਹ ਬਣੇ, ਜਿਹੜਾ ਕਿ ਦਿਨ ਪਰ ਦਿਨ ਟੁੱਟਦਾ ਜਾ ਰਿਹਾ, ਘਟਦਾ ਜਾ ਰਿਹਾ, ਜਿਹੜਾ ਕਿ ਬਹੁਤ ਹੀ ਘਾਤਕ ਹੈ ਇਹ ਚੀਜ਼, ਜਦੋਂ ਕਿ ਲੋਕਾਂ ਦਾ ਵਿਸ਼ਵਾਸ ਹੀ ਇਹਨਾਂ ਚੀਜ਼ਾਂ ਦੇ ਉੱਤੇ, ਜਿਨ੍ਹਾਂ ਨੇ ਕਿ ਸਾਰੇ ਸਿਸਟਮ ਨੂੰ ਚਲਾਉਣਾ, ਰਨ ਕਰਨਾ, ਸੋ ਉਹਨਾਂ ਦਾ ਵਿਸ਼ਵਾਸ ਜਿਹੜਾ ਬਣਨਾ ਚਾਹੀਦਾ, ਇਹ ਕਲੀਅਰ ਹੋਣਾ ਚਾਹੀਦਾ।
ਮੈਮ, ਤੁਸੀਂ ਇਲਾਕੇ ਦੇ ਐਮਐਲਏ ਹੋ, ਤੁਹਾਡੇ ਵੱਲੋਂ
ਮੈਮ, ਕੀ ਲੱਗਦਾ ਚੋਣਾਂ ਨੂੰ ਲੈ ਕੇ ਕੋਈ ਹਲਚਲ ਦਾ ਖਦਸ਼ਾ ਲੱਗਦਾ ਜਿਹੜੀ ਮੁਲਾਕਾਤ ਹੋਈ ਅੱਜ?
ਬਿਲਕੁਲ ਜੀ, ਮੈਂ ਤਾਂ ਕਹਿ ਰਹੀ ਹਾਂ ਵੀ ਮੈਂ ਚਲੋ ਸਰਕਾਰ ਆ, ਮੈਂ ਮੌਕੇ ਦੀ MLA ਆ, ਮੈਂ ਫੋਨ ਕਰ ਰਹੀ ਹਾਂ BDPO ਸਾਹਿਬ ਨੂੰ ਵੀ ਭਾਈ ਮੇਰੇ ਕੋਲ ਲੋਕੀ ਆ ਰਹੇ ਨੇ, ਤੁਸੀਂ ਕਿੱਥੇ ਹੋ? ਤੁਸੀਂ ਦਫ਼ਤਰ ਕਿਉਂ ਨਹੀਂ ਬੈਠ ਰਹੇ? ਤੁਹਾਡੇ ਪਟਵਾਰੀ ਕਿੱਥੇ ਨੇ ਸੰਮਤੀ ਦੇ? ਤੁਹਾਡੇ ਬੰਦੇ ਸਾਰੇ ਕਿੱਥੇ ਨੇ? ਫੋਨ ਬੰਦ ਕਰਕੇ ਕਿੱਥੇ ਭੱਜੇ ਹੋਏ ਹੋ ਸਾਰੇ? ਮੈਂ ਪੁੱਛ ਰਹੀ ਹਾਂ ਇਹਨਾਂ ਨੂੰ, ਮੈਨੂੰ ਦੱਸਣ ਕਿੱਥੇ ਨੇ। ਈਵਨ ਮੈਂ DC ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ BDPO ਹੈ ਨਹੀਂ ਆਪਣੇ ਦਫ਼ਤਰ ਦੇ ਵਿੱਚ। ਮੈਂ SDM ਸਾਹਿਬ ਨੂੰ ਦੱਸਿਆ ਜੀ, ਮੈਂ ਕਿਹਾ BDPO ਸਾਹਿਬ ਤੇ ਉਹਨਾਂ ਦੇ ਅਧਿਕਾਰੀ ਉੱਥੇ ਹੈ ਨਹੀਂਗੇ। ਕਿਉਂ ਨਹੀਂ ਹੈਗੇ ਉੱਥੇ? ਲੋਕ ਉੱਥੇ ਇਕੱਠੇ ਹੋ ਰਹੇ ਨੇ, ਇੱਕ ਦੂਜੇ ਦੇ ਕੱਪੜੇ ਪਾੜ ਰਹੇ ਨੇ। ਹੈਂ, ਗੱਲ ਹੈ ਕੋਈ? ਜ਼ਿੰਮੇਵਾਰ ਕੌਣ ਹੈ?
ਮੈਮ ਤੁਹਾਡੇ
ਜ਼ਿੰਮੇਵਾਰ ਤਾਂ ਉੱਥੋਂ ਦਾ MLA ਹੋਊਗਾ ਨਾ, ਉੱਥੋਂ ਦਾ ਲੀਡਰ ਹੋਊਗਾ।
ਕੋਲ ਜਦੋਂ ਤੁਹਾਡੇ ਕੋਲ ਇਲਜ਼ਾਮ ਲੱਗੇ ਨੇ, ਉਦੋਂ ਤੁਸੀਂ ਕਾਲ ਕੀਤੀ ਆ ਇਹਨਾਂ ਨੂੰ?
ਮੈਂ ਕਿਸੇ ਨੂੰ ਕਾਲ ਨਹੀਂ ਕੀਤੀ ਜੀ। ਮੈਂ ਉਹਨਾਂ ਬੰਦਿਆਂ ਨੂੰ ਲੈ ਕੇ ਜਦੋਂ ਮੈਨੂੰ ਪਤਾ ਲੱਗਿਆ, ਕਿਉਂਕਿ ਜਿੰਨਾ ਤੁਸੀਂ ਇਹਦਾ ਖਿਲਾਰਾ ਪਾਉਂਗੇ ਉਹ ਚੀਜ਼ਾਂ ਜਿਹੜੀਆਂ ਆਊਟ ਹੋ ਜਾਂਦੀਆਂ ਨੇ।
ਠੀਕ ਹੈ,
ਸੋ ਮੈਂ ਤੁਹਾਨੂੰ ਇੱਥੇ ਲੈ ਕੇ ਆਈ ਹਾਂ ਤੇ ਮੈਨੂੰ ਹੁਣ ਇੱਥੇ ਤੁਹਾਡੇ ਸਾਹਮਣੇ ਜਿਹੜਾ ਕਲੀਅਰ ਹੋਇਆ ਕਿ ਜਿਹੜਾ ਨਾਲ ਡਰਾਈਵਰ ਸੀ, ਜੋ ਸੈਕਟਰੀ ਨੇ ਸਾਡੇ ਇਹਦੇ ਵੀਡੀਓ ਦਫ਼ਤਰ ਦੇ, ਉਹਨਾਂ ਨੂੰ ਇੱਥੇ ਛੱਡ ਕੇ ਗਾਂਹ ਜਾ ਕੇ ਨੇ ਤੇ ਉੱਥੋਂ ਇਕੱਲੇ ਵਾਪਸ ਜਿਹੜੇ ਇੱਥੇ ਆਏ ਨੇ। ਸੋ ਇਹ ਕਲੀਅਰ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਹੋ ਜੇ ਤੇ ਲੋਕਾਂ ਨੂੰ ਕਲੀਅਰ ਹੋ ਜਾਏ।
ਠੀਕ।
ਹਾਂਜੀ, ਕੀ ਮਸਲਾ?
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA ਆ ਔਰ ਮੇਰੀ ਰਿਸਪੌਂਸਿਬਿਲਟੀ ਆ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਆ। ਸੋ ਅੱਜ ਮੈਨੂੰ ਥੋੜ੍ਹਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ, ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ।